ਖਰੜ ਤਹਿਸੀਲ ਦੇ ਪਿੰਡ ਟਾਂਡਾ ਦੇ ਮੀਆਂ ਬੀਬੀ ਦੀ ਤਿੰਨ ਸਾਲ ਪਹਿਲਾਂ ਹੜ੍ਹਾਂ ਕਾਰਨ ਮੌਤ ਹੋ ਗਈ ਸੀ, ਪਰ ਉਹਨਾਂ ਦੇ ਪਰਿਵਾਰ ਨੂੰ ਅਜੇ ਤੱਕ ਵੀ ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਿਆ, ਜਿਸ ਕਾਰਨ ਉਹਨਾਂ ਮੁੜ ਤੋਂ ਖਰੜ ਦੇ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਹੈ। ਖਰੜ ਦੀ ਐਸਡੀਐਮ ਦਿਵਿਆ ਪੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹਨਾਂ ਦਾ ਕੇਸ ਦੁਬਾਰਾ ਤੋਂ ਬਣਾ ਕੇ ਭੇਜਿਆ ਜਾਵੇਗਾ। ਉਹਨਾਂ ਇਹ ਜਾਣਕਾਰੀ ਵੀ ਦਿੱਤੀ ਕਿ ਅਠਤਾਲੀ ਘੰਟੇ ਦੇ ਅੰਦਰ ਅੰਦਰ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਸਤਨਾਮ ਸਿੰਘ ਨਾਮ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਟਾਂਡਾ ਕਰੋਲਾ ਜੀ।
ਹਾਂ ਬੱਚੂ, ਕੀ ਹੈ ਜੀ ਐਪਲੀਕੇਸ਼ਨ ਕੀ ਦੇਣਾ ਐਸਡੀਐਮ ਸਾਹਿਬ ਨੂੰ?
ਸਰ, ਐਸਡੀਐਮ ਸਾਹਿਬ ਨੇ ਸਾਨੂੰ ਆਪਣਾ ਦਸ ਲੱਖ ਰੁਪਏ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਦਾ ਵਾਅਦਾ ਕੀਤਾ ਸੀਗਾ ਜੀ। ਮੇਰੇ ਮਾਤਾ ਪਿਤਾ ਦੀ ਹੜ੍ਹ ਕਾਰਨ ਮੌਤ ਹੋ ਗਈ ਸੀਗੀ ਜੀ।
ਹਾਂ, ਕਦੋਂ ਹੋਈ ਸੀਗੀ ਇਹ?
ਇਹ ਸੰਨ ਦੋ ਹਜ਼ਾਰ ਬਾਈ ਦੀ ਗੱਲ ਹੈ ਜੀ, ਹੜ੍ਹ ਆ ਗਏ ਸੀਗੇ ਸਾਡੇ ਪਿੰਡ ਦੇ।
ਅੱਛਾ, ਫਿਰ ਤੁਸੀਂ ਉਸ ਤੋਂ ਬਾਅਦ ਕੋਈ ਐਪਲੀਕੇਸ਼ਨ ਦਿੱਤੀ ਨਹੀਂ ਕੋਈ ਇਹਦੇ ਬਾਰੇ ਚ?
ਹਾਂਜੀ, ਕਈ ਵਾਰ ਐਪਲੀਕੇਸ਼ਨ ਦਿੱਤੀਆਂ ਹੋਈਆਂ ਨੇ ਜੀ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ।
ਅ, ਹੁਣ ਅੱਜ ਕੀ ਫਿਰ ਮੈਡਮ ਕੀ ਕਹਿੰਦੇ ਆ?
ਮੈਡਮ ਨੇ ਭਰੋਸਾ ਦਿਵਾਇਆ ਜੀ ਸਾਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦੇਣ ਦਾ।
ਜਦੋਂ ਉਸ ਟਾਈਮ ਤੁਹਾਡੇ ਮਾਤਾ ਪਿਤਾ ਦੀ ਮੌਤ ਹੋਈ ਸੀ, ਪੋਸਟਮਾਸਟਰ ਕੋਈ ਪੁਲਿਸ ਰਿਪੋਰਟ ਵਗੈਰਾ ਹੋਈ ਸੀ?
ਹਾਂਜੀ, ਡੀਡੀਆਰ ਰਿਪੋਰਟ ਔਰ ਪੋਸਟਮਾਰਟਮ ਰਿਪੋਰਟ 'ਚ ਵੀ ਆਪਣਾ ਹੜ੍ਹ ਸੰਬੰਧੀ ਹੀ ਲਿਖਿਆ ਹੋਇਆ ਹੈ ਜੀ।
ਤੁਸੀਂ ਕਿੰਨੇ ਭੈਣ ਭਰਾ ਹੋ?
ਦੋ ਭਰਾ ਹੈ ਜੀ, ਬਾਕੀ ਆਪਣਾ ਭੈਣ ਜਿਹੜੀ ਉਹ ਤਾਏ ਦੀ ਸੀਗੀ ਜੀ, ਜਿਹੜੀ ਖੜੀ ਸੀਗੀ।
ਹਾਂਜੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਜੀ ਇਹੀ ਮੰਗ ਹੈ ਜੀ, ਬੇਨਤੀ ਹੈ ਜੀ, ਸਾਨੂੰ ਸਰਕਾਰੀ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇ ਜੀ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ ਮੈਂ।
ਚਲੋ, ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਟਾਂਡਾ ਜੀ।
ਹਾਂਜੀ, ਕਿਹੜੇ ਪਿੰਡ ਦੇ ਹੋ?
ਮੈਂ ਟਾਂਡਾ ਪਿੰਡ ਤੋਂ ਸਰਪੰਚ ਹਾਂ ਜੀ ਮੌਜੂਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਹੜੀ ਆਹ ਸਾਡੇ ਵੀਰ ਸੱਜਣ ਸਿੰਘ ਪੰਚ ਤੇ ਉਹਦੀ ਘਰ ਵਾਲੀ ਦੀ ਜਿਹੜੀ ਡੈਥ ਹੋ ਗਈ ਸੀ ਨਦੀ 'ਚ ਰੁੜ ਜਾਣ ਕਾਰਨ, ਅਸੀਂ ਬਾਰ-ਬਾਰ ਚਿੱਠੀਆਂ ਪੱਤਰਾਂ ਰਾਹੀਂ ਸਰਕਾਰ ਦੇ ਧਿਆਨ 'ਚ ਲਿਆਂਦੇ ਰਹੇ ਹਾਂ ਕਿ ਇਹ ਜਿਹੜਾ ਮੁਆਵਜ਼ਾ ਤੇ ਜਿਹੜੀ ਨ- ਸਰਕਾਰੀ ਨੌਕਰੀ ਦੀ ਜਿਹੜੀ ਸਰਕਾਰ ਵੱਲੋਂ ਲਿਖਤੀ ਰੂਪ ਦੇ ਵਿੱਚ ਐਸਡੀਐਮ ਸਾਹਿਬ ਨੇ ਮੌਜੂਦਾ ਸਾਨੂੰ ਉਸ ਵੇਲੇ ਦਿੱਤੀ ਸੀਗੀ, ਉਸ ਸਿਫਾਰਸ਼ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਉਹ ਜਿੰਨੀ ਜਲਦੀ ਹੋ ਸਕਦਾ ਪੂਰੀ ਹੋ ਜਾਵੇ, ਕਿਉਂਕਿ ਬੱਚਾ ਜਿਹੜਾ ਸਰੀਰਕ ਤੌਰ ਤੇ ਥੋੜ੍ਹਾ ਬਿਮਾਰ ਵੀ ਰਹਿੰਦਾ ਹੈ ਤੇ ਘਰ ਦਾ ਜਿਵੇਂ ਹੁਣ ਸਿਰ ਦਾ ਸਾਇਆ ਉੱਠ ਜਾਵੇ, ਜਿਵੇਂ ਮਾਂ ਪਿਓ ਦਾ ਸਿਰ ਤੋਂ ਸਾਇਆ ਉੱਠ ਜਾਵੇ ਤੇ ਘਰ ਦਾ ਗੁਜ਼ਾਰਾ ਚਲਾਉਣਾ ਬਹੁਤ ਔਖਾ ਹੋ ਜਾਂਦਾ ਹੈ। ਸੋ ਅਸੀਂ ਹੁਣ ਐਸਡੀਐਮ ਸਾਹਿਬ ਨੂੰ ਮਿਲ ਕੇ ਇਹੀ ਬੇਨਤੀ ਕਰਨ ਆਏ ਸੀ ਕਿ ਇਹ ਜਿਹੜੀ ਮੰਗ ਸੀ, ਇਹ ਲਗਾਤਾਰ ਅਸੀਂ ਬਾਰ-ਬਾਰ ਚਿੱਠੀਆਂ ਰਾਹੀਂ ਤੁਹਾਡੇ ਕੋਲ ਧਿਆਨ ਦੇ ਵਿੱਚ ਲਿਆਂਦੇ ਰਹੇ ਹਾਂ, ਇਹਨੂੰ ਜਿੰਨੀ ਜਲਦੀ ਹੋ ਸਕਦਾ ਪੂਰਾ ਕੀਤਾ ਜਾਵੇ ਤਾਂ ਜੋ ਇਸ ਬੱਚੇ ਨੂੰ ਇਨਸਾਫ ਮਿਲ ਸਕੇ।
ਤੁਹਾਨੂੰ ਉਸ ਸਮੇਂ ਐਸਡੀਐਮ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਸੀਗਾ ਜੀ?
ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਦਿੱਤਾ ਸੀਗਾ, ਮੌਜੂਦਾ ਜਿਹੜੇ ਐਸਡੀਐਮ ਸੀਗੇ, ਕਿ ਇੱਕ ਬੱਚੇ ਨੂੰ ਨੌਕਰੀ ਦੇਵਾਂਗੇ ਘਰ ਦੇ ਵਿੱਚੋਂ ਤੇ ਦਸ ਲੱਖ ਦੇ ਕਰੀਬ ਜਿਹੜਾ ਮੁਆਵਜ਼ਾ ਇਸ ਪਰਿਵਾਰ ਨੂੰ ਦਿੱਤਾ ਜਾਵੇਗਾ, ਸੋ ਪੰਜ ਲੱਖ ਪ੍ਰਤੀ ਵਿਅਕਤੀ ਜਿਹੜੇ ਅ, ਮੌਤ ਹੋਈ ਸੀ। ਤੇ ਅਸੀਂ ਉਹ ਜਿਹੜਾ ਬਾਰ-ਬਾਰ ਉਸ ਮੁਆਵਜ਼ੇ ਦੇ ਲਈ ਚਿੱਠੀਆਂ ਪੱਤਰ ਵੀ ਲਿਖੇ ਨੇ, ਬਾਰ-ਬਾਰ ਅਸੀਂ ਸੀਐਮ ਸਾਹਿਬ ਦੇ ਸੀਐਮ ਵਿੰਡੋ ਤੱਕ ਵੀ ਅਸੀਂ ਚਿੱਠੀਆਂ ਦੇ ਕੇ ਆਏ ਹਾਂ, ਡੀਸੀ ਸਾਹਿਬ ਨੂੰ ਵੀ ਅਸੀਂ ਬਾਰ-ਬਾਰ ਮੰਗ ਲਿਖੀ ਹੈ, ਹਰ ਥਾਂ ਤੇ ਅਸੀਂ ਜਿੱਥੇ ਜਿੱਥੇ ਵੀ ਸਰਕਾਰੀ ਦਰਬਾਰੇ ਜਾ ਸਕਦੇ ਸੀ ਅਸੀਂ ਗਏ ਹਾਂ। ਦੁਬਾਰੇ ਫੇਰ ਅਸੀਂ ਅ, ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਰਿਮਾਈਂਡਰ ਦੇ ਰੂਪ 'ਚ ਇਹ ਚਿੱਠੀ ਜਿਹੜੀ ਅੱਜ ਫੇਰ ਇੱਕ ਦਿੱਤੀ ਹੈ ਕਿ ਜਿੰਨੀ ਜਲਦੀ ਹੋ ਸਕਦਾ ਇਹਦੇ ਉੱਪਰ ਪੈਰਵਾਈ ਕਰਕੇ ਬੱਚੇ ਨੂੰ ਇਨਸਾਫ ਮਿਲੇ।
ਮੈਨੂੰ।
ਅ, ਮਿਲ ਕੇ ਇੱਕ ਦਰਖਾਸਤ ਮਿਲੀ ਹੈ ਕਿ ਇਹ ਬਾਈ ਦੇ ਵਿੱਚ ਇਹਨਾਂ ਦੀ ਡੈਥ, ਮਾਤਾ ਪਿਤਾ ਦੀ ਡੈਥ ਹੋਈ ਸੀ ਤੇ ਹਾਲੇ ਤੱਕ ਇਹਨਾਂ ਦੀ ਮੁਆਵਜ਼ਾ ਪੈਂਡਿੰਗ ਹੈ। ਅ, ਜਦੋਂ ਸਰਕਾਰ ਦੀ ਵੈਸੇ ਹੜ੍ਹ ਦੇ ਕਾਰਨ ਅਗਰ ਮੌਤ ਹੋ ਜਾਂਦੇ ਹੈ ਕਿਸੇ ਦੇ, ਉਹ ਵਿਦਇਨ ਟਵੰਟੀ ਫੋਰ ਆਵਰਸ ਜਾਂ ਫਿਰ ਫੋਰਟੀ ਏਟ ਆਵਰਸ ਆਪਾਂ ਰਿਪੋਰਟ ਭੇਜਣੇ ਹੁੰਦੇ ਹੈ, ਮੁਆਵਜ਼ੇ ਇਹਨਾਂ ਨੂੰ ਮਿਲ ਜਾਂਦੇ ਹੈ ਕਿ ਸੀਐਮ ਰਿਲੀਫ ਫੰਡ ਵੀ ਹੈ, ਐਸਡੀਆਰਐਫ ਵੀ ਹੈ, ਉਹਦੇ ਮੁਆਵਜ਼ੇ ਪੱਕੇ ਮਿਲ ਜਾਂਦੇ ਆ। ਇਹਨਾਂ ਨੂੰ ਵੀ ਉਹ ਹੱਕ ਹੈ। ਮੇਰੇ ਕੋਲ ਹੁਣ ਦੁਬਾਰਾ ਐਪਲੀਕੇਸ਼ਨ ਆਈ ਹੈ ਕਿ ਇਹਦੇ ਆਪਾਂ ਹੁਣ ਵਿਦਇਨ ਟਵੰਟੀ ਫੋਰ ਆਵਰਸ ਮੈंने ਲਿਖੀ ਹੈ ਕਿ ਤਹਿਸੀਲਦਾਰ ਆਪਾਂ ਇਹਦੇ ਵਿੱਚ ਬਾਰੇ ਰਿਪੋਰਟ ਕਰਕੇ ਆਪਾਂ ਇਹਨਾਂ ਨੂੰ ਇਸ ਵਾਰ ਮੁਆਵਜ਼ੇ ਅ, ਦੇ ਦੇ ਕੇ रहेंगे। ਕਿ ਕਿਉਂ ਦੇਰੀ ਹੋਈ ਇਹਦੇ 'ਚ, ਇਹਦੇ ਫਾਈਲ ਵਗੈਰਾ ਸ਼ਾਇਦ ਇਹ ਹੋ ਜਾਂਦੇ, ਪਰ ਫਿਰ ਵੀ ਆਪਾਂ ਜ਼ਰੂਰ ਇਹਦੇ ਟਰੇਸ ਕਰਵਾਏਂਗੇ ਕਿ ਦੋ ਸਾਲ ਪਹਿਲੇ ਦੀ ਕਿੱਥੇ ਮੌਜੂਦ ਹੈ, ਫਾਈਲ ਕਿੱਥੇ ਗਈ ਹੈ, ਤੇ ਹੁਣ ਆਪਾਂ ਫਰੈਸ਼ਲੀ ਪੁੱਟ ਅਪ ਕਰਕੇ ਵਿਦਇਨ ਟਵੰਟੀ ਫੋਰ ਆਵਰਸ ਇਹਦੇ ਦਿਲਵਾ ਕੇ रहेंगे।
ਠੀਕ।
ਪੀੜਤ ਵਿਅਕਤੀਆਂ ਨੇ ਆਪਣਾ ਹੱਕ ਲੈਣ ਵਾਸਤੇ ਡੀਸੀ ਅਤੇ ਮੁੱਖ ਮੰਤਰੀ ਤੱਕ ਵਾਰ-ਵਾਰ ਚਿੱਠੀਆਂ ਭੇਜੀਆਂ, ਪਰ ਉਹਨਾਂ ਨੂੰ ਅਜੇ ਤੱਕ ਵੀ ਮੁਆਵਜ਼ਾ ਨਹੀਂ ਮਿਲਿਆ। ਹੁਣ ਜਦੋਂ ਸਾਰੇ ਪਾਸੇ ਹੜ੍ਹਾਂ ਨਾਲ ਸੰਬੰਧਿਤ ਖਬਰਾਂ ਚੱਲ ਰਹੀਆਂ ਨੇ, ਤਾਂ ਪੀੜਤ ਪਰਿਵਾਰ ਨੇ ਸੋਚਿਆ ਕਿ ਜੇਕਰ ਹੁਣ ਇਹ ਮਾਮਲਾ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਹੋ ਸਕਦਾ ਹੈ ਉਹਨਾਂ ਨੂੰ ਮੁਆਵਜ਼ਾ ਮਿਲ ਸਕੇ। Bureau report, daily Rabta T V ਅਤੇ ਰਾਬਤਾ ਪੰਜਾਬ।